ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਪਾਠ ਸੋਲਾਂ ਸਾਡਾ ਪਾਰਸ ਸਾਡਾ ਪਾਤਸ਼ਾਹ ਦਾ ਪਾਠ ਅਭਿਆਸ ਕਰਾਂਗੇ। ਦੇਖੋ, ਸ਼ੁਰੂ ਕਰਦੇ ਹਾਂ। ਜ਼ੁਬਾਨੀ ਅਭਿਆਸ ਦਾ ਪਹਿਲਾ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਜੀ ਦਾ ਦੀ ਜੀ ਦੀ ਸਵਾਰੀ ਕਿੱਥੋਂ ਲੰਘ ਰਹੀ ਸੀ? ਮਹਾਰਾਜਾ ਰਣਜੀਤ ਸਿੰਘ ਜੀ ਦੀ ਸਵਾਰੀ ਲਾਹੌਰ ਸ਼ਹਿਰ ਵਿੱਚੋਂ ਲੰਘ ਰਹੀ ਸੀ। ਪ੍ਰਸ਼ਨ ਨੰਬਰ ਦੋ, ਪਾਂਡੀ ਦਾ ਕੀ ਅਰਥ ਹੈ? ਪਾਂਡੀ ਦਾ ਅਰਥ ਹੈ ਬੱਚੋ, ਉਹ ਮਨੁੱਖ ਜਿਹੜਾ ਆਪਣੇ ਸਿਰ ਤੇ ਭਾਰ ਢੋਂਦਾ ਹੈ। ਪ੍ਰਸ਼ਨ ਨੰਬਰ ਤਿੰਨ ਬੱਚੋ, ਮਹਾਰਾਜ ਨੂੰ ਪਾਰਸ ਕਿਉਂ ਕਿਹਾ ਜਾਂਦਾ ਹੈ? ਮਹਾਰਾਜ ਨੂੰ ਪਾਰਸ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਜ ਦੇ ਸਾਮਰਾਜ 'ਚ ਜਿਹੜੇ ਲੋਕ ਰਹਿੰਦੇ ਸੀ, ਉਹ ਉਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਸੀ ਅਤੇ ਮਹਾਰਾਜ ਨੂੰ ਵੀ ਉਹਨਾਂ ਨਾਲ ਹਮਦਰਦੀ ਸੀ। ਪ੍ਰਸ਼ਨ ਨੰਬਰ ਚਾਰ ਬੱਚੋ, ਮਹਾਰਾਜਾ ਰਣਜੀਤ ਸਿੰਘ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ ਪਹਿਲਾ, ਬੱਚੇ ਬੇਰੀ ਨੂੰ ਢੀਮਾਂ ਕਿਉਂ ਮਾਰ ਰਹੇ ਸਨ? ਬੱਚੇ ਬੇਰੀ ਨੂੰ ਬੇਰ ਲਹਾਉਣ ਲਈ ਢੀਮਾਂ ਮਾਰ ਰਹੇ ਸਨ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਸਿਪਾਹੀ ਨੇ ਬੱਚੇ ਨੂੰ ਮਹਾਰਾਜ ਸਾਹਮਣੇ ਕਿਉਂ ਪੇਸ਼ ਕੀਤਾ? ਸਿਪਾਹੀ ਨੇ ਮੁੰਡੇ ਨੂੰ ਫੜ ਕੇ ਮਹਾਰਾਜ ਦੇ ਸਾਹਮਣੇ ਇਸ ਕਰਕੇ ਪੇਸ਼ ਕੀਤਾ ਕਿਉਂਕਿ ਉਹ ਉਸ ਦੁਆਰਾ ਬੇਰੀ ਨੂੰ ਮਾਰੀ ਢੀਮ ਮਹਾਰਾਜੇ ਦੇ ਲੱਗੀ ਸੀ। ਠੀਕ ਹੈ, ਇਸ ਕਰਕੇ ਪੇਸ਼ ਕੀਤਾ ਸੀ। ਪ੍ਰਸ਼ਨ ਨੰਬਰ ਤਿੰਨ ਬੱਚੋ, ਮਹਾਰਾਜ ਨੇ ਬੱਚੇ ਦੀ ਝੋਲੀ ਵਿੱਚ ਕੀ ਪਾਇਆ? ਮਹਾਰਾਜ ਨੇ ਬੱਚੇ ਦੀ ਝੋਲੀ ਵਿੱਚ ਮੋਹਰਾਂ ਪਾਈਆਂ। ਠੀਕ ਹੈ, ਸੋਨੇ ਦੀ ਮੋਹਰਾਂ ਪਾਈਆਂ ਸੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਚਾਰ, ਬੁੜੀ ਮਾਈ ਮਹਾਰਾਜ ਨਾਲ ਪਤੀਲਾ ਕਿਉਂ ਛੁਆਉਣਾ ਚਾਹੁੰਦੀ ਸੀ? ਉਹ ਕਿਉਂ ਚਾਹੁੰਦੀ ਸੀ ਕਿ ਮਹਾਰਾਜ ਉਹਨਾਂ ਦੇ ਪਤੀਲੇ ਨੂੰ ਛੂਏ? ਬੁੜੀ ਮਾਈ ਮਹਾਰਾਜ ਨਾਲ ਆਪਣਾ ਪਤੀਲਾ ਇਸ ਕਰਕੇ ਛੁਆਉਣਾ ਚਾਹੁੰਦੀ ਸੀ ਕਿਉਂਕਿ ਉਹ ਮਹਾਰਾਜ ਨੂੰ ਪਾਰਸ ਸਮਝਦੀ ਸੀ ਅਤੇ ਇਹ ਗੱਲ ਲੋਕਾਂ ਵਿੱਚ ਆਮ ਪ੍ਰਚਲਿਤ ਸੀ ਕਿ ਪਾਰਸ ਨੂੰ ਛੂਹ ਕੇ ਧਾਤ ਧਾਤਾਂ ਸੋਨਾ ਬਣ ਜਾਂਦੀ ਹਨ ਅਤੇ ਉਹ ਆਪਣਾ ਪਤੀਲਾ ਮਹਾਰਾਜੇ ਨੂੰ ਛੁਆ ਕੇ ਉਸ ਨੂੰ ਸੋਨੇ ਦਾ ਬਣਾਉਣਾ ਚਾਹੁੰਦੀ ਸੀ। ਠੀਕ ਹੈ, ਉਹ ਕਿਉਂ ਛੁਆਉਣਾ ਚਾਹੁੰਦੀ ਸੀ? ਕਿਉਂਕਿ ਉਹਨੇ ਸੁਣਿਆ ਸੀ ਕਿ ਉਹ ਸਾਰੇ ਮਹਾਰਾਜ ਨੂੰ ਪਾਰਸ ਸਮਝਦੇ ਸੀ ਅਤੇ ਬੁੜੀ ਮਾਈ ਨੇ ਸੁਣਿਆ ਹੋਇਆ ਸੀ ਕਿ ਪਾਰਸ ਜੇ ਕਿਸੇ ਵੀ ਧਾਤੂ ਨੂੰ ਛੂਹ ਲਏ ਤਾਂ ਕੀ ਹੁੰਦੀ, ਉਹ ਧਾਤੂ ਵੀ ਸੋਨਾ ਬਣ ਜਾਂਦੀ ਹੈ। ਇਸ ਕਰਕੇ ਉਹ ਛੁਆਉਣਾ ਚਾਹੁੰਦੀ ਸੀ। ਪ੍ਰਸ਼ਨ ਨੰਬਰ ਪੰਜ ਬੱਚੋ, ਜਦੋਂ ਬੁੜਾ ਮਹਾਰਾਜ ਤੋਂ ਮਾਫੀ ਮੰਗਦਾ ਹੈ ਤਾਂ ਉਹ ਕੀ ਕਹਿੰਦੇ ਹਨ? ਉਹ ਬੁੜੇ ਨੂੰ ਕਹਿੰਦੇ ਹਨ ਕਿ ਉਹ ਅਬਰਾ ਘਬਰਾਵੇ ਨਾ, ਕਿਉਂਕਿ ਇਹ ਉਹਨਾਂ ਦਾ ਫਰਜ਼ ਹੈ ਕਿ ਉਹ ਪਰਜਾ ਦੀ ਸੇਵਾ ਕਰਨ। ਉਹਨਾਂ ਨੇ ਕੀ ਕਿਹਾ ਕਿ ਉਹ ਘਬਰਾਓ ਨਾ, ਕਿ ਉਹਨਾਂ ਦਾ ਫਰਜ਼ ਹੈ ਪਰਜਾ ਦੀ ਸੇਵਾ ਕਰਨਾ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕ ਵਿੱਚ ਵਰਤੋ। ਪਹਿਲਾ ਹੈ ਬੇਰੀ। ਇਸ ਬੇਰੀ ਨੂੰ ਬਹੁਤ ਸਾਰੇ ਬੇਰ ਲੱਗੇ ਹੋਏ ਹਨ। ਦੂਜਾ ਮਹਾਰਾਜ। ਬੁੱਢੇ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਮਹਾਰਾਜ, ਮੈਨੂੰ ਮਾਫ ਕਰੋ। ਢੀਮਾਂ, ਮਿੱਟੀ ਦੀਆਂ ਨਿੱਕੀਆਂ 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 ਵੱਡੀਆਂ ਢੀਮਾਂ ਪਈਆਂ ਸਨ। ਪਤੀਲਾ, ਪਤੀਲੇ ਵਿੱਚ ਸਬਜ਼ੀ ਹੈ। ਮੋਹਰਾਂ, ਮਹਾਰਾਜ ਰਣਜੀਤ ਸਿੰਘ ਨੇ ਬੁੜੀ ਦਾ ਪਤੀਲਾ ਮੋਹਰਾਂ ਨਾਲ ਭਰ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਲਿਖੇ ਵਾਕ ਵਿੱਚ ਵਾਕ ਕਿਸ ਨੇ ਕਿਸ ਨੂੰ ਕਹੇ? ਓਏ, ਤੂੰ ਮਹਾਰਾਜ ਤੇ ਢੀਮ ਕਿਉਂ ਮਾਰੀ ਹੈ? ਇਹ ਵਾਕ ਸਿਪਾਹੀ ਨੇ ਮੁੰਡੇ ਨੂੰ ਕਹੇ ਸੀ। ਦੂਜਾ ਦੇਖੋ, ਛੱਡ ਦਿਓ ਇਸ ਨੂੰ, ਕੀ ਗੱਲ ਹੈ ਮਾਈ? ਪਹਿਲਾ ਵਾਕ ਮਹਾਰਾਜ ਨੇ ਸਿਪਾਹੀ ਨੂੰ ਕਿਹਾ। ਕੀ ਕਿਹਾ? ਵੀ ਛੱਡ ਦਿਓ ਇਸ ਨੂੰ। ਇਹ ਗੱਲ ਕਿਸ ਨੇ ਕਹੀ? ਮਹਾਰਾਜ ਨੂੰ ਸਿਪਾਹੀ ਨੂੰ ਕਿਹਾ। ਫਿਰ ਕੀ ਗੱਲ ਹੈ ਮਾਈ, ਇਹ ਦੂਜਾ ਪਰਸਨਿਕ, ਕਿਉਂਕਿ ਪਰਸਨ ਕੀਤਾ ਨੇ, ਪਰਸਨਿਕ ਵਾਕ ਮਾਈ ਨੂੰ ਕਿਹਾ ਮਹਾਰਾਜ ਨੇ। ਠੀਕ ਹੈ ਬੱਚੋ, ਅੱਗੇ ਦੇਖੋ। ਦਾਦਾ ਜੀ, ਇਹ ਕਣਕ ਦੀ ਪੰਡ ਘਰ ਕਿਵੇਂ ਲਿਜਾਵਾਂਗੇ? ਇਹ ਇਹ ਵਾਕ ਬੱਚੇ ਨੇ ਆਪਣੇ ਬੁੱਢੇ ਦਾਦਾ ਨੂੰ ਕਿਹਾ। ਪ੍ਰਸ਼ਨ ਨੰਬਰ ਇਹ ਚਾਰ ਦੇਖੋ ਬੱਚੋ। ਘਬਰਾ ਨਾ ਬਾਬਾ, ਇਹ ਤਾਂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੀ ਪ੍ਰਜਾ ਦੀ ਸੇਵਾ ਕਰਾਂ। ਇਹ ਕੀ ਇਹ ਵਾਕ ਮਹਾਰਾਜਾ ਰਣਜੀਤ ਸਿੰਘ ਨੇ ਬੁੱਢੇ ਨੂੰ ਕਹੇ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਰੁਆਉਣਾ, ਹਸਾਉਣਾ, ਖੁਸ਼ੀ, ਗਮੀ, ਭਰਿਆ, ਸੱਖਣਾ, ਬੁੱਢਾ, ਜਵਾਨ, ਸਾਹਮਣੇ, ਪਿੱਛੇ, ਕਾਹਲੀ, ਹੌਲੀ, ਦੁੱਖ, ਸੁੱਖ, ਗਰੀਬ, ਅਮੀਰ। ਅੱਗੇ ਦੇਖੋ ਬੱਚੋ। ਹੇਠਾਂ ਦਿੱਤੇ ਸ਼ਬਦਾਂ ਦੇ ਲਿੰਗ ਬਦਲੋ। ਦਾਦੀ, ਦਾਦਾ, ਦਾਦਾ, ਦਾਦੀ, ਮਹਾਰਾਜ, ਮਹਾਰਾਣੀ, ਬੁੱਢੀ, ਬੁੱਢਾ, ਬਾਬਾ, ਦਾਦੀ, ਬੱਚਾ, ਬੱਚੀ, ਮੁੰਡਾ, ਕੁੜੀ, ਭਰਾ, ਭੈਣ, ਮਰਦ, ਔਰਤ। ਉਰੇ ਦੇਖੋ ਬਾਬਾ, ਬਾਬਾ ਆਪਾਂ ਦਾਦਾ ਨੂੰ ਹੀ ਕਹਿੰਦੇ ਆ, ਇਸ ਕਰਕੇ ਉਰੇ ਦਾਦੀ ਆਇਆ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਲਿਖਿਆ ਸਤਰਾਂ ਵਿੱਚ ਢੁਕਵੇਂ ਵਿਰਾਮ ਚਿੰਨ੍ਹ ਲਾਉਣੇ ਨੇ। ਢੀਮ ਤਾਂ ਮਹਾਰਾਜ ਦੇ ਵੱਜੀ ਹੈ। ਇਹ ਦੇਖੋ, ਆ ਉਰੇ ਲਾਇਆ ਹੈ ਤੇ ਉਰੇ ਵੀ ਦੇਖੋ। ਠੀਕ ਹੈ।
ਅੱਗੇ ਦੇਖੋ, ਚੱਲ ਤੁਰ ਫਿਰ, ਮਹਾਰਾਜ ਦੇ ਸਾਹਮਣੇ ਪੇਸ਼ ਹੋ। ਠੀਕ ਹੈ, ਇਹ ਤੁਸੀਂ ਨਿਸ਼ਾਨ ਦੇਖ ਕੇ, ਚਿੰਨ੍ਹ ਦੇਖ ਕੇ ਲਾਣੇ ਆ। ਹੈ, ਮੇਰਾ ਪਤੀਲਾ ਮੋਹਰਾਂ ਨਾਲ ਭਰ ਗਿਆ। ਓਏ ਪਾਂਡੀ ਭਰਾਵਾ, ਆਪਣੀ ਮਜ਼ਦੂਰੀ ਤਾਂ ਲੈ ਜਾ। ਤੁਸੀਂ ਛੱਡੋ ਨਾ, ਚੋ ਕੀ ਲੈਣਾ ਹੈ। ਅੱਗੇ ਦੇਖੋ, ਆਪਣੀ ਸ਼੍ਰੇਣੀ ਵਿੱਚ ਇਕਾਂਗੀ ਦਾ ਮੰਚਨ ਕੀਤਾ ਜਾਵੇ। ਆਪਣੇ ਸਕੂਲ ਦੇ ਮੁੱਖ ਅਧਿਆਪਕ ਜਾਂ ਅਧਿਆਪਕ ਅਧਿਆਪਿਕਾ ਨੂੰ ਮਾਮੇ ਦੇ ਵਿਆਹ 'ਤੇ ਜਾਣ ਲਈ ਛੁੱਟੀ ਲੈਣ ਲਈ ਅਰਜ਼ੀ ਲਿਖੋ। ਮਾਮੇ ਦੇ ਵਿਆਹ ਦੀ ਅਰਜ਼ੀ ਲਿਖਣੀ ਹੈ ਛੁੱਟੀ ਦੀ। ਸੇਵਾ ਵਿਖੇ ਮੁੱਖ ਅਧਿਆਪਕ ਜਾਂ ਅਧਿਆਪਿਕਾ ਜੀ, ਸਰਕਾਰੀ ਪ੍ਰਾਇਮਰੀ ਸਕੂਲ, ਪਿੰਡ ਜਾਂ ਸ਼ਹਿਰ, ਜੋ ਵੀ ਨਾਮ ਹੋਊਗਾ। ਠੀਕ ਹੈ, ਅੱਗੇ ਦੇਖੋ, ਸ਼੍ਰੀਮਾਨ ਜਾਂ ਸ਼੍ਰੀਮਤੀ, ਸਨਿਮਰ ਬੇਨਤੀ ਹੈ ਕਿ ਮੇਰੇ ਨਾਨਕੇ ਦਿੱਲੀ ਵਿੱਚ ਹਨ ਅਤੇ ਉੱਥੇ ਮੇਰੇ ਮਾਮੇ ਦਾ ਵਿਆਹ, ਜੋ ਵੀ ਤਰੀਕ ਹੈ, ਨੂੰ ਹੋਣਾ ਨਿਯਤ ਹੋਇਆ ਹੈ। ਮੈਂ ਆਪਣੇ ਪਰਿਵਾਰ ਨਾਲ ਉਸ ਵਿਆਹ ਵਿੱਚ ਸ਼ਾਮਲ ਹੋਣ ਲਈ ਜਾਣਾ ਹੈ। ਇਸ ਕਰਕੇ ਆ ਤਰੀਕ ਤੋਂ ਇਸ ਕਿਸ ਜਿੰਨੀ ਤਰੀਕ ਤੱਕ ਦਿਨਾਂ ਦੀ, ਕਿੰਨੇ ਦਿਨਾਂ ਦੀ ਹੋਊਗੀ, ਦਿਨਾਂ ਦੀ ਛੁੱਟੀ ਦਿੱਤੀ ਜਾਵੇ। ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ ਜਾਂ ਹੋਵਾਂਗੀ। ਠੀਕ ਹੈ, ਧੰਨਵਾਦ ਸਹਿਤ ਆਪ ਦਾ ਆਗਿਆਕਾਰੀ, ਉਰੇ ਰੋਲ ਨੰਬਰ ਤੇ ਜਮਾਤ, ਠੀਕ ਹੈ, ਤੇ ਨਾਮ। ਠੀਕ ਹੈ, ਆ ਉਰੇ ਨਾਮ ਪਹਿਲੇ ਲਿਖਣਾ ਹੈ। ਠੀਕ ਹੈ, ਫਿਰ ਮਿਤੀ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Thank.